ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਬਾਰਾਦਰੀ ਨਵਾਂ ਸ਼ਹਿਰ ਵਿਖੇ ਕੀਤਾ ਗਿਆ। ਇੱਕੀ ਨਵੀਆਂ ਜੰਮੀਆਂ ਧੀਆਂ ਦੀ ਲੋਹੜੀ ਪਾਈ ਗਈ। ਇੱਕੀ ਲੜਕੀਆਂ ਜੋ ਪੜ੍ਹਾਈ ਵਿੱਚੋਂ ਅੱਵਲ ਆਈਆਂ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇੱਕੀ ਲੜਕੀਆਂ ਨੂੰ ਅਕੈਡਮਿਕ ਵਿੱਚ ਪੁਜੀਸ਼ਨਾਂ ਹਾਸਲ ਕਰਨ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਵਿਸ਼ੇਸ਼ ਤੌਰ ਤੇ ਸਮਾਗਮ ਵਿੱਚ ਪਹੁੰਚੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਧੀਆਂ ਨੂੰ ਪੜ੍ਹਾਉਣਾ ਲਿਖਾਉਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਜ਼ਿਲ੍ਹੇ ਨੂੰ ਮਾਣ ਹਾਸਲ ਹੈ ਕਿ ਇਹ ਲੜਕੀਆਂ ਦੇ ਮਾਮਲੇ ਵਿੱਚ ਇੱਕ ਨੰਬਰ ਤੇ ਰਿਹਾ ਹੈ। ਬਾਰਾਦਰੀ ਵਿੱਚ ਪੰਦਰਾਂ ਲੱਖ ਦੀ ਲਾਗਤ ਨਾਲ ਲਾਇਬ੍ਰੇਰੀ ਅਤੇ ਪਾਰਕ ਦਾ ਨਵੀਨੀਕਰਨ ਕਰਨ ਦਾ ਨੀਂਹ ਪੱਥਰ ਵੀ ਰੱਖਿਆ ਗਿਆ।
ਐਮਪੀ ਸਾਹਿਬ, ਤੁਸੀਂ ਅੱਜ ਨਵਾਂ ਸਰਾਏ ਉਦਘਾਟਨ ਕਰਨ ਵਾਸਤੇ ਨਾਲ ਬੱਚੇ ਨੂੰ ਧੀਆਂ ਦੇ ਲੋਹੜੀ ਪਾਉਣ ਵਾਸਤੇ ਜੀ।
ਦੇਖੋ, ਅੱਜ ਸਾਡਾ ਜਿਹੜਾ ਡਿਸਟ੍ਰਿਕਟ ਪ੍ਰਸ਼ਾਸਨ ਹੈ ਨਵੇਂ ਸ਼ਹਿਰ ਦਾ, ਉਹਨਾਂ ਦੇ ਸੱਦੇ ਤੇ ਇੱਥੇ ਪਹੁੰਚੇ ਹਾਂ। ਇੱਕ ਤੇ ਲੋਹੜੀ ਦਾ ਜਿਹੜਾ ਤਿਉਹਾਰ ਆ, ਉਹਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਔਰ ਅੱਜ ਅਸੀਂ ਬਾਰਾਦਰੀ ਜਿਹੜੀ ਜਗ੍ਹਾ ਤੇ ਖੜ੍ਹੇ ਹਾਂ, ਇਹ ਬੜੀ ਇਤਿਹਾਸਿਕ ਜਗ੍ਹਾ ਹੈ, ਸ਼ਹਿਰ ਦਾ ਬੜੀ ਪ੍ਰਾਈਮ ਲੋਕੇਸ਼ਨ ਤੇ। ਔਰ ਪਿੱਛੇ ਜੇ ਸਾਨੂੰ ਇੱਥੇ ਡਿਪਟੀ ਕਮਿਸ਼ਨਰ ਸਾਹਿਬ ਨਾਲ ਔਰ ਸਾਡੇ ਹਲਕਾ ਇੰਚਾਰਜ ਪਾਠਕ ਸਾਹਿਬ ਨਾਲ ਮੈਨੂੰ ਮੌਕਾ ਮਿਲਿਆ ਸੀ ਇੱਥੇ ਵਿਜ਼ਿਟ ਕਰਨ ਦਾ, ਤਾਂ ਇੱਥੇ ਕੁਝ ਚੀਜ਼ਾਂ ਨੂੰ ਰੈਨੋਵੇਟ ਕਰਨ ਦੀ ਲੋੜ ਹੈ, ਲਾਇਬ੍ਰੇਰੀ ਦੀ ਲੋੜ ਹੈ। ਇਹ ਨਵਾਂ ਸ਼ਹਿਰ ਦੇ ਲੋਕਾਂ ਲਈ ਇੱਕ ਬੇਹੱਦ ਵਧੀਆ ਸਪੌਟ ਬਣੇ ਉਹਨਾਂ ਦੇ ਬੈਠਣ ਲਈ, ਘੁੰਮਣ ਫਿਰਨ ਲਈ, ਉਹਦੀ ਕੋਸ਼ਿਸ਼ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਕਰ ਰਹੇ ਆ। ਸੋ ਅੱਜ ਨੀਂਹ ਪੱਥਰ ਇੱਕ ਲਾਇਬ੍ਰੇਰੀ ਦਾ ਰੱਖਿਆ ਹੈ, ਇੱਕ ਜਿਹੜੀ ਇਹ ਬਾਰਾਦਰੀ ਜਿਹਦਾ ਬੜਾ ਪੁਰਾਣਾ ਇਤਿਹਾਸ ਹੈ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਲੈ ਕੇ। ਸੋ ਸਾਡਾ ਔਰ ਪ੍ਰਸ਼ਾਸਨ ਦਾ ਮਕਸਦ ਹੈ ਕਿ ਇਹਨੂੰ ਹੋਰ ਬਿਹਤਰ ਬਣਾਇਆ ਜਾਵੇ ਤਾਂ ਕਿ ਨਵਾਂ ਸ਼ਹਿਰ, ਜਿੱਥੇ ਇਸ ਸ਼ਹਿਰ 'ਚ ਬਹੁਤ ਜ਼ਿਆਦਾ ਹਜੇ ਪਾਰਕ ਜਾਂ ਲੋਕਾਂ ਦੇ ਇਕੱਠੇ ਹੋਣ ਦੀ ਕੋਈ ਬਹੁਤ ਜ਼ਿਆਦਾ ਜਗ੍ਹਾ ਨਹੀਂ ਹੈ, ਇਸ ਜਗ੍ਹਾ ਨੂੰ ਬਿਹਤਰ ਬਣਾ ਕੇ ਲੋਕਾਂ ਨੂੰ ਸਮਰਪਿਤ ਜਲਦੀ ਕੀਤਾ ਜਾਊਗਾ।
ਸਰ, ਲਾਇਬ੍ਰੇਰੀ ਵਾਸਤੇ ਕੋਈ ਫੀਸ ਵੀ ਹੋਗੀ ਜਿਸ ਤਰ੍ਹਾਂ ਪਹਿਲੇ ਫੀਸ ਸੀਗਾ ਸਾਲਾਨਾ, ਕਿਆ ਫੀਸ ਵੀ ਹੋਏਗਾ ਸਰ?
ਦੇਖੋ, ਇੱਕ ਵਾਰ ਲਾਇਬ੍ਰੇਰੀ ਦਾ ਜਿਹੜਾ ਮੈਨੂੰ ਡਿਜ਼ਾਈਨ ਦਿਖਾਇਆ ਡੀ ਸਾਹਿਬ ਨੇ, ਬੜਾ ਬਿਹਤਰੀਨ ਹੈ। ਪਹਿਲਾਂ ਬਣਨ ਤੋਂ ਉਸ ਤੋਂ ਬਾਅਦ ਕੋਈ ਗਾਈਡਲਾਈਨਾਂ ਜਿਹੜੀਆਂ ਕੋਈ ਬਣਾਉਣੀਆਂ ਹੋਣਗੀਆਂ, ਉਹ ਉਹਦੇ 'ਚ ਕੋਸ਼ਿਸ਼ ਸਾਡੀ ਇਹ ਰਹੂਗੀ ਲੋਕਾਂ ਨੂੰ ਖੱਜਲ ਖਰਾਬੀ ਨਾ ਹੋ।
ਸਟਾਫ ਵੀ ਰੱਖੇ ਜਾਣਗੇ ਸਰ?
ਸਰ, ਕਿੰਨੀਆਂ ਧੀਆਂ ਦੀ ਲੋਹੜੀ ਪਾਈ ਗਈ ਅੱਜ?
ਅੱਜ ਵੀ ਜਿਹੜੀਆਂ ਜਿਨ੍ਹਾਂ ਦੀ ਪਹਿਲੀ ਲੋਹੜੀ ਸੀ ਬੱਚਿਆਂ ਦੀ, ਔਰ ਨਾਲ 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 ਜਿਹੜੇ ਸਾਡੇ ਇੱਥੋਂ ਦੇ ਸ਼ਹਿਰ ਦੇ ਬੱਚੇ ਜਿਨ੍ਹਾਂ ਨੇ ਐਜੂਕੇਸ਼ਨ, ਸਪੋਰਟਸ ਔਰ ਬਾਕੀ ਫੀਲਡ 'ਚ ਵਧੀਆ ਮੱਲਾਂ ਮਾਰੀਆਂ, ਖਾਸ ਕਰ ਬੱਚੀਆਂ ਨੇ, ਉਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਤਿਕਾਰ ਔਰ ਸਨਮਾਨ ਵੀ ਕੀਤਾ ਗਿਆ।
ਸਰ, ਇਹ ਡਿਸਟ੍ਰਿਕਟ ਲਾਇਬ੍ਰੇਰੀ ਡਿਸਟ੍ਰਿਕਟ ਲਾਇਬ੍ਰੇਰੀ ਹੋਏਗੀ ਜਾਂ ਸਿਰਫ ਸ਼ਹਿਰ ਦੀ ਲਾਇਬ੍ਰੇਰੀ ਹੋਏਗੀ?
ਇੱਕ ਚੰਗੀ ਪਹਿਲ ਹੈ। ਨਹੀਂ ਨਹੀਂ, ਡਿਸਟ੍ਰਿਕਟ ਦੀ ਹੋਊਗੀ, ਸੁਭਾਵਿਕ ਹੀ ਹੈ। ਡਿਪਟੀ ਕਮਿਸ਼ਨਰ ਇਨਵੋਲਵ ਹੈ ਤੇ ਡਿਸਟ੍ਰਿਕਟ ਦੇ ਹੀ ਹੈ, ਉਹ ਸ਼ਹਿਰ ਦੇ ਨਹੀਂ ਗੇ, ਸਾਰਿਆਂ ਲਈ ਹੈ, ਐਸੀ ਗੱਲ ਨਹੀਂ। ਔਰ ਇਹਦੀ ਕੋਸ਼ਿਸ਼ ਹੋਊਗੀ ਜਿਹੜਾ ਵੀ ਕੋਈ ਬਾਹਰੋਂ ਵੀ ਘੁੰਮਣ ਫਿਰ ਨਵੇਂ ਸ਼ਹਿਰ ਹੁੰਦਾ, ਉਹ ਵੀ ਬੈਠ ਕੇ ਲਾਇਬ੍ਰੇਰੀ ਔਰ ਪਾਰਕ 'ਚ ਬੈਠੇ ਇਹਦਾ ਆਨੰਦ ਮਾਣੇ।
ਸਰ, ਜਿਹੜਾ ਬੁੱਕ ਜਿਹੜਾ ਬੁੱਕਸ ਹੋ ਗਿਆ, ਅਖਬਾਰ ਹੋ ਗਿਆ, ਸਾਰੇ ਮ- ਪਹੁੰਚੂਗਾ ਸਰ ਇੱਥੇ ਆਪ?
ਹਰੇਕ ਤਰੀਕੇ ਨਾਲ। ਮੈਂ ਜੋ ਮੈਨੂੰ ਡੀਸੀ ਸਾਹਿਬ ਨੇ ਦੱਸਿਆ ਹੈ, ਜਿਹੜਾ ਇਹਨਾਂ ਦਾ ਡਿਜ਼ਾਈਨ ਹੈ ਔਰ ਜਿਹੜੇ ਇਹਨਾਂ ਦੀ ਪਲੈਨਿੰਗ ਹੈ, ਉਹਦੇ 'ਚ ਇਹ ਬਿਹਤਰੀਨ ਲਾਇਬ੍ਰੇਰੀ ਜਿੱਥੇ ਹਰ ਤਰ੍ਹਾਂ ਦੇ ਰਸਾਲੇ, ਅਖਬਾਰ, ਤਮਾਮ ਮੈਗਜ਼ੀਨ, ਕਿਤਾਬਾਂ ਤੋਂ ਇਲਾਵਾ ਔਰ ਇੱਥੇ ਜਿਸ ਤਰ੍ਹਾਂ ਕੋਈ ਕਾਫੀ ਸ਼ਾਪ ਔਰ ਬੈਠਣ ਲਈ ਕੋਈ ਪਰਿਵਾਰ ਨਾਲ ਬੈਠ ਕੇ ਆ ਕੇ ਬੈਠ ਸਕਦਾ, ਚੰਗਾ ਸਮਾਂ ਸਪੈਂਡ ਕਰ ਸਕਦਾ, ਤਮਾਮ ਉਸ ਚੀਜ਼ਾਂ ਦਾ ਧਿਆਨ ਰੱਖਿਆ ਜਾਊ।
ਸਟਾਫ ਵੀ ਰੱਖਿਆ ਜਾਊਗਾ ਸਰ, ਜੇ ਪੀਅਨ ਹੋ ਗਿਆ ਔਰ ਵੀ ਅਸਿਸਟੈਂਟ ਹੋ ਗਿਆ ਜੋ?
ਤੇ ਦੇਖੋ, ਜਿਹੜੀ ਵੀ ਕੋਈ ਇਨਫਰਾਸਟ੍ਰਕਚਰ ਤਿਆਰ ਹੁੰਦਾ, ਉਹਦੀ ਜਿਹੜੀ ਬੁਨਿਆਦੀ ਜ਼ਰੂਰਤਾਂ ਉਹ ਤਾਂ ਪੂਰੀਆਂ ਕਰਾਂਗੇ।
Right sir, thank.
ਬਹੁਤ ਧੰਨਵਾਦ। ਸ਼ਹਿਰੋਂ ਆਏ ਆ, ਹਰ ਰੋਜ਼ ਹਰ ਦਿਨ ਕੋਸ਼ਿਸ਼ ਇਹ ਕਰ ਰਿਹਾ ਕਿ ਸਮਾਜ ਦੇ ਤਮਾਮ ਵਰਗਾਂ ਨੂੰ ਇਨਵੋਲਵ ਕਰਕੇ ਇਸ ਸ਼ਹਿਰ ਦੀ, ਇਸ ਇਲਾਕੇ ਦੀ ਜਿਹੜੀ ਬਿਹਤਰੀ ਉਹਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਜਾ ਸਕਦਾ ਹੈ। ਔਰ ਬੜਾ ਅੱਛਾ ਇਨੀਸ਼ੀਏਟਿਵ ਹੈ ਜਿਸ ਲੋਹੜੀ ਦੇ ਮੌਕੇ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ ਹੈ। ਔਰ ਨਾਲ ਨਾਲ ਸਾਡੇ ਮੀਡੀਆ ਦੇ ਜਿਹੜੇ ਸਾਥੀ ਹੈ, ਮੈਂ ਪਹਿਲਾਂ ਭੁੱਲ ਗਿਆ, ਤੁਹਾਡਾ ਵੀ ਧੰਨਵਾਦ ਹੈ। ਤੁਸੀਂ ਹਮੇਸ਼ਾ ਲੋਕਾਂ ਦੀ ਗੱਲ ਕਰਦੇ ਹੋ, ਸਾਡੀ ਗੱਲ ਵੀ ਲੋਕਾਂ ਤੱਕ ਪਹੁੰਚਾਉਂਦੇ ਹੋ, ਤੁਹਾਡਾ ਵੀ ਧੰਨਵਾਦ ਹੈ। ਦੇਖੋ, ਨਵਾਂ ਸ਼ਹਿਰ ਵਾਲਿਆਂ ਨੇ ਜਿਹੜਾ ਇਹ ਇਨੀਸ਼ੀਏਟਿਵ ਲਿਆ ਹੈ ਲੋਹੜੀ ਦੇ ਇਸ ਦਿਨ ਤੇ, ਖਾਸ ਕਰਕੇ ਜਿਹੜੀਆਂ ਸਾਡੀਆਂ ਬੱਚੀਆਂ, ਜਿਨ੍ਹਾਂ 'ਚ ਮੈਨੂੰ ਡੀਸੀ ਸਾਹਿਬ ਦੱਸ ਰਹੇ ਸੀ, ਕੁਝ ਬੱਚਿਆਂ ਨੇ ਜਿਨ੍ਹਾਂ ਨੇ ਮੱਲਾਂ ਮਾਰੀਆਂ ਐਜੂਕੇਸ਼ਨ ਤਮਾਮ ਫੀਲਡ 'ਚ, ਉਹਨਾਂ ਦਾ ਸਤਿਕਾਰ ਵੀ ਸਨਮਾਨ ਵੀ ਕਰਨਾ ਹੈ। ਔਰ ਜਿਹੜੇ ਪਹਿਲੀ ਲੋਹੜੀ ਆ, ਨਹੀਂ ਤੇ ਜਿਸ ਤਰ੍ਹਾਂ ਦਰਦੀ ਸਾਹਿਬ ਦੱਸ ਕੇ ਗਏ ਆ, ਮੈਂ ਬੜਾ ਸਹਿਮਤ ਹਾਂ ਤੁਹਾਡੇ ਨਾਲ ਕਿ ਆਮ ਤੌਰ ਤੇ ਇਹੀ ਰਿਵਾਜ ਰਿਹਾ ਹੈ ਕਿ ਬੇਟਾ ਹੋਇਆ ਤੇ ਲੋਹੜੀ ਉਸ ਘਰ 'ਚ ਮਨਾਈ ਜਾਂਦੀ ਸੀ, ਅਦਰਵਾਇਜ਼ ਨਹੀਂ, ਨਿਰਾਸ਼ਾ ਦਾ ਮਾਹੌਲ ਬਣ ਜਾਂਦਾ ਸੀ। ਸੋ ਇਹ ਇਹ ਚੀਜ਼ਾਂ ਨੂੰ ਤੁਸੀਂ ਬਦਲਿਆ। ਆਪਾਂ ਸਾਰੇ ਇਸ ਸਮਾਜ ਦਾ ਅੰਗ ਹੈ। ਔਰ ਨਵਾਂ ਸ਼ਹਿਰ ਜ਼ਿਲ੍ਹੇ ਨੇ ਜਿਹਨੂੰ ਅੱਜ ਤੋਂ ਦੋ ਦਹਾਕੇ ਪਹਿਲਾਂ ਇਸੇ ਕਰਕੇ ਹੀ ਜ਼ਿਆਦਾ ਡੀਫੇਮ ਹੋਇਆ ਸੀ ਕਿ ਜਿਹੜਾ ਬੱਚੇ ਔਰ ਬੱਚੀਆਂ ਦੀ ਜਿਹੜੀ ਗਿਣਤੀ ਹੈ ਉਹਦੇ 'ਚ ਬੜਾ ਫਰਕ ਹੈ, ਤੇ ਅੱਜ ਉਹ ਚੀਜ਼ ਨੂੰ ਤੁਸੀਂ ਪਿੱਛੇ ਛੱਡ ਕੇ ਅਗਾਂਹ ਵਧੇ। ਔਰ ਸਾਡਾ ਫਰਜ਼ ਹੈ ਸਾਡੀਆਂ ਧੀਆਂ ਨੂੰ ਹਰੇਕ ਤਰ੍ਹਾਂ ਦਾ ਮੌਕਾ ਮਿਲੇ। ਔਰ ਇਹ ਤੌਰ ਤਰੀਕੇ ਹੁੰਦੇ ਆ ਦਿਨ ਦਿਹਾੜਾਂ ਤੇ, ਦਿਨ ਦਿਹਾੜਿਆਂ ਤੇ ਇਕੱਠੇ ਹੋ ਕੇ ਇਸ ਦੇ ਮੌਕਿਆਂ ਤੇ ਸਮਾਜ ਨੂੰ ਕਿਸ ਤਰ੍ਹਾਂ ਦੀ ਦਿਸ਼ਾ ਦੀ ਲੋੜ ਹੈ, ਕਿਸ ਤਰ੍ਹਾਂ ਦੇ ਡਾਇਰੈਕਸ਼ਨ ਦੀ ਲੋੜ ਹੈ। ਅੱਜ ਪ੍ਰਾਇਓਰਟੀ ਸਾਡੀ ਕੀ ਹੈ? ਸਾਡੀਆਂ ਬੱਚੀਆਂ ਬੱਚਿਆਂ ਤੋਂ ਘੱਟ ਨਹੀਂ ਹੈ। ਔਰ ਇਹ ਜਿਹੜਾ ਦਿਨ ਚੁਣਿਆ ਡੀਸੀ ਸਾਹਿਬ ਦੇ ਲਈ ਵਧਾਈ ਦੇ ਪਾਤਰ ਵੀ ਹੈ। ਔਰ ਮੈਨੂੰ ਦੱਸ ਰਹੇ ਸੀ ਕਿ ਕੋਸ਼ਿਸ਼ ਕੀਤੀ ਆ ਸ਼ਹਿਰ ਤੋਂ ਤਮਾਮ ਉਹ ਲੋਕਾਂ ਨੂੰ ਇਨਵੋਲਵ ਕਰਕੇ ਜਿਹੜੇ ਹਮੇਸ਼ਾ ਸ਼ਹਿਰ ਦੀ ਤਰੱਕੀ ਵਾਸਤੇ ਫਿਕਰਮੰਦ ਵੀ ਰਹਿੰਦੇ ਆ ਔਰ ਭਾਗੀਦਾਰ ਵੀ ਹੁੰਦੇ ਆ, ਕੋਸ਼ਿਸ਼ ਵੀ ਕਰਦੇ ਆ। ਸੋ ਮੈਨੂੰ ਵੀ ਮੌਕਾ ਮਿਲਿਆ, ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ ਇੱਥੇ ਥੋੜੇ ਦਿਨ ਪਹਿਲਾਂ ਵੀ ਆਉਣ ਦਾ ਮੌਕਾ ਮਿਲਿਆ ਸੀ। ਬੜੀ ਇਤਿਹਾਸਿਕ ਜਗ੍ਹਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀ ਅੰਗਰੇਜ਼ਾਂ ਨਾਲ ਸਮਝੌਤਾ ਹੋਇਆ ਸੀ, ਉਹਦੀ ਇਬਾਰਤ ਜਿਹੜੀ ਹੈ ਇੱਥੇ ਲਿਖੀ ਗਈ ਸੀ, ਜਾਂਚੀ ਗਈ ਸੀ, ਪਰਖੀ ਗਈ ਸੀ। ਔਰ ਸ਼ਹਿਰ ਦਾ ਬੜਾ ਇਹ ਬਹੁਤ ਹੀ ਜਿਹਨੂੰ ਕਹਿ ਲਓ ਇੰਪੋਰਟੈਂਟ ਪਲੇਸ ਹੈ, ਬਹੁਤ ਸ਼ਾਨਦਾਰ ਜਗ੍ਹਾ, ਤਾਂ ਕਿ ਇਸ ਸ਼ਹਿਰ ਦੇ ਤਮਾਮ ਸਾਡੇ ਜਿਹੜੇ ਸ਼ਹਿਰੀ ਹੈ ਉਹ ਇੱਥੇ ਆ ਕੇ ਲਾਇਬ੍ਰੇਰੀ 'ਚ ਪਰਿਵਾਰ ਨਾਲ, ਬੱਚਿਆਂ ਨਾਲ, ਭੈਣ ਭਰਾਵਾਂ ਨਾਲ ਬੈਠ ਸਕਣ, ਲਾਇਬ੍ਰੇਰੀ 'ਚ ਸਮਾਂ ਗੁਜ਼ਾਰਨ, ਪਾਰਕ 'ਚ ਗੁਜ਼ਾਰਨ। ਇਹ ਵੀ ਇੱਕ ਡੀਸੀ ਸਾਹਿਬ ਦਾ ਆਪਣਾ ਇੱਕ ਆਈਡੀਆ ਸੀ ਔਰ ਮੈਨੂੰ ਲੱਗਦਾ ਪੋਜ਼ਿਟਿਵ ਗੱਲ ਹੈ। ਔਰ ਮੈਨੂੰ ਵੀ ਇਹਨਾਂ ਨੇ ਹੁਕਮ ਕੀਤਾ ਸੀ, ਚਲੋ ਸਾਡੀ ਜ਼ਿੰਮੇਵਾਰੀ ਹੈ, ਮੈਂਬਰ ਪਾਰਲੀਮੈਂਟ ਵੀ ਤੁਸੀਂ ਬਣਾਇਆ, ਕੋਈ ਮੇਰੀ ਇਕੱਲੇ ਦੀ ਕੋਈ ਹੈਸੀਅਤ ਨਹੀਂ ਗੀ। ਤੁਹਾਡੀ ਤਮਾਮ ਦੁਆਵਾਂ, ਤੁਹਾਡੇ ਆਸ਼ੀਰਵਾਦ ਸਦਕਾ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਤੁਸੀਂ ਭੇਜਿਆ। ਨਵਾਂ ਸ਼ਹਿਰ ਵਾਲਿਆਂ ਨੇ ਤੇ ਦਸ ਹਜ਼ਾਰ ਤੋਂ ਵੱਧ ਦੀ ਪਾਠਕ ਸਾਹਿਬ ਦੀ ਅਗਵਾਈ 'ਚ ਲੀਡ ਵੀ ਦਿੱਤੀ ਸੀ। ਇਸ ਕਰਕੇ ਖਾਸ ਮੈਂ ਧੰਨਵਾਦ ਕਰਦਾ ਨਵਾਂ ਸ਼ਹਿਰ ਵਾਲਿਆਂ ਦਾ। ਤੇ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੀ ਐਮਪੀ ਲੈਡ ਹੈ ਉਹਨੂੰ ਬਿਹਤਰ ਤਰੀਕੇ ਨਾਲ ਲੋਕਾਂ ਲਈ ਖਰਚਿਆ ਜਾਵੇ ਔਰ ਇਹੋ ਜਿਹੇ ਦਿਨ ਤਿਉਹਾਰਾਂ ਤੇ, ਦਿਨ ਤਿਉਹਾਰਾਂ ਤੇ ਆਪਾਂ ਇਕੱਠੇ ਹੋਈਏ। ਇਹ ਮੈਨੂੰ ਲੱਗਦਾ ਪ੍ਰਸ਼ਾਸਨ ਦੀ ਬਹੁਤ ਚੰਗੀ ਪਹਿਲ ਹੈ, ਇਹ ਅੱਛੀ ਪਹਿਲ ਹੈ। ਇਹਦੇ ਨਾਲ ਇੱਕ ਤੇ ਭਵਿੱਖ ਨੂੰ ਲੈ ਕੇ ਸਾਡੀ ਸੋਚ ਕੀ ਆ, ਇਹਦਾ ਪ੍ਰਗਟਾਵਾ ਵੀ ਹੁੰਦਾ ਹੈ। ਆਪਸ ਜਿਹੜਾ ਤਾਲਮੇਲ ਹੈ ਸਮਾਜ ਦੇ ਤਮਾਮ ਵਰਗਾਂ ਦਾ, ਤਮਾਮ ਲੋਕਾਂ ਦਾ, ਕਿਉਂਕਿ ਤੁਸੀਂ ਹਰੇਕ ਵਰਗ ਦੀ ਨੁਮਾਇੰਦਗੀ ਕਰਦੇ ਹੋ, ਕੋਈ ਵਕੀਲ ਹੈ, ਕੋਈ ਡਾਕਟਰ ਹੈ, ਕੋਈ ਕਿਸਾਨ ਹੈ, ਕੋਈ ਮਜ਼ਦੂਰ ਹੈ, ਕੋਈ ਖਿਡਾਰੀ ਹੈ, ਕੋਈ ਕਰਮਚਾਰੀ ਹੈ, ਤਮਾਮ ਲੋਕ ਆਪਾਂ ਇਕੱਠੇ ਹੁੰਦੇ ਹਾਂ। ਜੇ ਜਿਹੜੇ ਸਾਡੇ ਦਿਨ ਤਿਉਹਾਰ ਉਹਨਾਂ ਨੂੰ ਮਨਾਉਂਦੇ ਹਾਂ, ਇੱਕ ਚੰਗਾ ਸੁਨੇਹਾ ਵੀ ਜਾਂਦਾ ਹੈ, ਮੈਸੇਜ ਵੀ ਜਾਂਦਾ ਹੈ। ਤੋ ਇਹਦੇ ਲਈ ਮੈਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦਾ ਔਰ ਤੁਸੀਂ ਬਹੁਤ ਦੇਰ ਤੋਂ ਠੰਡ 'ਚ ਬੈਠੇ ਹੋ, ਇਹਦੇ ਲਈ ਤੁਹਾਡਾ ਧੰਨਵਾਦ। ਬਹੁਤ ਠੰਡ ਹੈ, ਅੱਜ ਬੱਚੀਆਂ ਸਾਡੀਆਂ ਬੈਠੀਆਂ, ਇਹਦੇ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਤੁਸੀਂ ਖੁੱਲੇ ਮਤਲਬ ਹਵਾ 'ਚ ਬੈਠੇ ਹੋ। ਠੰਡ ਪੂਰੀ ਪੈ ਰਹੀ ਹੈ, ਲੇਕਿਨ ਸਾਡੀ ਜ਼ਿੰਮੇਵਾਰੀ, ਸਾਡੀਆਂ ਧੀਆਂ ਦੀ ਲੋਹੜੀ ਅਸੀਂ ਓਨੇ ਹੀ ਚਾਹਾਂ ਨਾਲ, ਓਨੇ ਉਸ ਤੋਂ ਵੱਧ ਚਾਅ ਨਾਲ ਮਨਾਈਏ ਜਿਹੜੀਆਂ ਪੁੱਤਾਂ ਲਈ ਮਨਾਈਆਂ ਜਾਂਦੀਆਂ ਸੀ। ਕਿਉਂ ਅੱਜ punjab ਦੇ ਕਿਸੇ ਵੀ ਮੈਰਿਟ ਦੀ ਲਿਸਟ ਦੇਖੋਗੇ ਤੁਸੀਂ, ਚਾਹੇ ਉਹ ਸਕੂਲਾਂ ਦੀ, ਕਾਲਜਸ ਦੀ, ਚਾਹੇ ਕੋਈ ਕੰਪੀਟੀਟਿਵ ਐਗਜ਼ਾਮ ਹੈ, ਤੇ ਪਹਿਲੇ ਜਿਹੜੇ ਪੰਜ ਬੱਚੇ ਹੁੰਦੇ ਉਹਨਾਂ ਤਕਰੀਬਨ ਤਕਰੀਬਨ ਬੱਚੀਆਂ ਹੁੰਦੀਆਂ। ਉਹ ਇਹ ਸਾਡਾ ਮਾਣ ਹੈ, ਸਾਡਾ ਸਤਿਕਾਰ ਹੈ। ਤੋ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਜਿੱਥੇ ਧੰਨਵਾਦ ਹੈ, ਉੱਥੇ ਲੋਹੜੀ ਦੀਆਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਆਪਣੇ ਪੰਜਾਬ ਤੇ, ਤੁਹਾਡੇ ਸਾਰਿਆਂ ਤੇ, ਆਪਣੇ ਪਰਿਵਾਰਾਂ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ ਔਰ ਇਸੇ ਤਰੀਕੇ ਨਾਲ ਅਸੀਂ ਇਹੋ ਜਿਹੇ ਦਿਨ ਤਿਉਹਾਰ, ਸ਼ੁਭ ਦਿਨ ਤਿਉਹਾਰ ਮਨਾਉਂਦੇ ਰਹੀਏ। ਔਰ ਪ੍ਰਸ਼ਾਸਨ ਦਾ ਮੈਂ ਡੀਸੀ ਸਾਹਿਬ ਦੀ ਅਗਵਾਈ ਜਿਹੜਾ ਪ੍ਰਸ਼ਾਸਨ ਸਾਰਾ ਇੱਕ ਪ੍ਰੋਗਰਾਮ ਨੂੰ ਅੰਜਾਮ ਦੇ ਰਿਹਾ, ਉਹਨਾਂ ਦਾ ਧੰਨਵਾਦ ਕਰਦਾ। ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਧੀਆਂ ਦੀ ਲੋਹੜੀ ਮਨਾਉਣ ਦੇ ਲਈ ਉਰੇ ਇਕੱਠੇ ਹੋਏ ਹਾਂ। ਮੈਂ ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਸਾਰਿਆਂ ਦਾ ਸਵਾਗਤ ਕਰਦਾ ਹਾਂ ਤੇ ਆਪ ਜੀ ਦਾ ਧੰਨਵਾਦ ਵੀ ਕਰਦਾ ਹਾਂ ਕਿ ਇੰਨੀ ਠੰਡ ਦੇ ਵਿੱਚ, ਜਦੋਂ ਬਹੁਤ ਠੰਡ ਹੈ, ਰਜ਼ਾਈ ਛੱਡਣਾ ਬੜਾ ਮੁਸ਼ਕਲ ਹੁੰਦਾ ਹੈ, ਤੁਸੀਂ ਇਸ ਕੜਾਕੇ ਠੰਡ ਦੇ ਵਿੱਚ ਇਸ ਜਿਹੜਾ ਸਾਡਾ ਧੀਆਂ ਦਾ ਲੋਹੜੀ ਦਾ ਤਿਉਹਾਰ ਮਨਾਉਣ ਲਈ ਆਏ ਹੋ, ਸਾਡਾ ਅਸੀਂ ਜੀ ਆਇਆਂ ਆਖਦੇ ਹਾਂ। ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਐਮਪੀ ਸਾਹਿਬ ਦਾ, ਜਿਨ੍ਹਾਂ ਨੇ ਪਿਛਲੇ ਜਦੋਂ ਫੇਰੀ ਉਰੇ ਪਾਈ ਸੀ, ਮੈਂ ਦਿਸ਼ਾ ਦੀ ਮੀਟਿੰਗ ਸੀ, ਤਾਂ ਉਹਨਾਂ ਨੂੰ ਬੇਨਤੀ ਕੀਤੀ ਸੀ ਅਸੀਂ ਵੀ ਉਰੇ ਲਾਇਬ੍ਰੇਰੀ ਦੀ ਘਾਟ ਹੈ, ਜਿਹੜੀ ਲਾਇਬ੍ਰੇਰੀ ਹੈ ਉਹਦਾ 'ਚ ਕਿਤਾਬਾਂ ਨਹੀਂ ਹੈਗੀਆਂ ਜਾਂ ਵਾਈਫਾਈ ਨਹੀਂ ਹੈ, ਕੰਪਿਊਟਰ ਨਹੀਂ ਹੈ, ਜਿਹੜੀ ਕਿ ਅੱਜ ਕੱਲ੍ਹ ਲੋੜ ਹੈ, ਚੰਗਾ ਫਰਨੀਚਰ ਨਹੀਂ ਹੈਗਾ। ਤੇ ਨਾਲ ਹੀ ਜਿਹੜੀ ਬਾਰਾਂਦਰੀ ਹੈ, ਜਿਹਨੂੰ ਅਸੀਂ ਇਸ ਇਤਿਹਾਸ ਤੌਰ ਤੇ ਵੀ ਇਤਿਹਾਸਕ ਤੌਰ ਤੇ ਬੜੀ ਮਹੱਤਤਾ ਹੈ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦਾ ਸਮਝੌਤਾ ਹੋਇਆ ਸੀ ਤਾਂ ਉਹਦੇ ਬਹਿ ਕੇ ਉਹਦੀ ਲਿਖਤ ਲਿਖੀ ਗਈ ਸੀ। ਤੇ ਇਹਦੀ ਇਤਿਹਾਸਕ ਮਹੱਤਤਾ ਨੂੰ ਦੇਖਦੇ ਹੋਏ ਐਮਪੀ ਸਾਹਿਬ ਨੇ ਬੜੇ ਖੁੱਲ੍ਹੇ ਨਾਲ ਸਾਨੂੰ ਜਿੰਨੇ ਪੈਸੇ ਚਾਹੀਦੇ ਆ ਸਾਨੂੰ ਲੈ, ਤੇ ਅਗਲੇ ਦਿਨ ਹੀ ਸਾਨੂੰ ਉਹਨਾਂ ਨੇ ਪੈਸੇ ਸੈਂਕਸ਼ਨ ਕਰਤੇ ਸੀ। ਤੇ ਉਹਨੂੰ ਦੇਖਦੇ ਹੋਏ ਅਸੀਂ ਕੰਮ ਸ਼ੁਰੂ ਕਰਵਾਇਆ ਹੈ। ਤੇ ਉਹਨਾਂ ਦੋਨਾਂ ਦਾ ਨੀਂਹ ਪੱਥਰ, ਨਵੀਨੀਕਰਨ ਦਾ, ਲਾਇਬ੍ਰੇਰੀ ਦਾ ਤੇ ਬਾਰਾਂਦਰੀ ਦਾ, ਉਹ ਅੱਜ ਇਸ ਲਈ ਬਣਾ ਰਹੇ ਨੇ। ਤੇ ਨਾਲ ਹੀ ਸਾਡੀ ਜਿਹੜੀ ਧੀਆਂ ਨੇ, ਨਵੀਂ ਜੰਮੀਆਂ ਨੇ, ਖਾਸ ਤੌਰ ਤੇ ਉਹਨਾਂ ਦੇ ਮਾਪਿਆਂ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਬਈ ਬੇਟੀ ਬਚਾਓ ਬੇਟੀ ਪੜ੍ਹਾਓ ਸਾਡਾ ਸਲੋਗਨ ਰਿਹਾ ਹੈ ਪੰਜਾਬ ਸਰਕਾਰ ਦਾ। ਤੇ ਉਹਨੂੰ ਦੇਖਦੇ ਹੋਏ ਤੁਸੀਂ ਇਹਨਾਂ ਦੀ ਲੋਹੜੀ ਦੇ ਵਿੱਚ ਅਸੀਂ ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕਰਨਾ ਹੈ। ਤੇ ਸਾਡੀ ਕੁੜੀਆਂ ਜਿਹੜੀਆਂ ਪੜ੍ਹਾਈ ਦੇ ਵਿੱਚ ਜਾਂ ਖੇਡਾਂ ਦੇ ਵਿੱਚ ਜਿਨ੍ਹਾਂ ਨੇ ਮੱਲਾਂ ਮਾਰੀਆਂ ਨੇ, ਉਹਨਾਂ ਨੂੰ ਵੀ ਅੱਜ ਅਸੀਂ ਸਨਮਾਨਿਤ ਕਰਾਂਗੇ। ਤੇ।
ਨਾਰੀ ਹੈ। ਸੀਐਮ ਚਲੇ ਪ੍ਰਧਾਨ ਮੰਤਰੀ ਐਸ ਵਿਭਾਗ ਦੀ ਨਾਰੀ ਹੈ। ਰਾਸ਼ਟਰਪਤੀ ਦੇ ਅਹੁਦੇ ਉੱਤੇ ਰੋਬ ਸ਼ੋਭ ਨਾਲ ਬਹਿੰਦੀ, ਰਾਸ਼ਟਰਪਤੀ ਦੇ ਅਹੁਦੇ ਉੱਤੇ ਰੋਬ ਸ਼ੋਭ ਨਾਲ ਪੈਂਦੀ, ਉਹ ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ, ਲੋਹੜੀ ਜ਼ੋਰ ਸ਼ੋਰ ਨਾਲ ਪੈਂਦੀ। ਨਵੇਂ ਜੰਮੇ ਦੀ ਗਿਣਤੀ ਕਰ, ਜਦ ਨਾ ਕੋਈ ਬੱਚਾ ਪੈਦਾ ਹੁੰਦਾ ਸੀ, ਜੰਮੇ ਦੀ ਗਿਣਤੀ ਕਹਿ ਜੀਕਾਂ ਕੁੜੀਆਂ ਕਰਦੀਆਂ ਸੀ। ਨਵੇਂ ਜੰਮੇ ਦੀ ਗਿਣਤੀ ਕਹਿ ਜੀਕਾਂ ਕੁੜੀਆਂ ਕਰਦੀਆਂ ਸੀ। ਇਹਦੇ ਕਿਹਦੇ ਘਰ ਕੰਜਕ ਆਈ, ਗਿਣ ਕੇ ਬਾਜ਼ੀ ਹਰਦੀਆਂ ਸੀ। ਕਿਹਦੇ ਕਿਹਦੇ ਘਰ ਕੰਜਕ ਆਈ, ਗਿਣ ਕੇ ਬਾਜ਼ੀ ਹਰਦੀਆਂ ਸੀ। ਲੋਹੜੀ ਜਦ ਕੁੜੀਆਂ ਦੀ ਪੈਂਦੀ, ਲੋਹੜੀ ਜਦ ਕੁੜੀਆਂ ਦੀ ਪੈਂਦੀ, ਕੋਈ ਕਸਰ ਨਾ ਰਹਿੰਦੀ। ਕੁੜੀਆਂ ਦੀ ਲੋਹੜੀ ਦੀ ਜ਼ੋਰ ਸ਼ੋਰ ਨਾਲ ਪੈਂਦੀ, ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ। ਉਹ ਆਖਰੀ ਹੈ ਜੀ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੇਖ ਲਓ ਲੱਗੀਆਂ ਰੌਣਕਾਂ ਬੜੀਆਂ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੈ ਅੱਜ ਲੱਗੀਆਂ ਰੌਣਕਾਂ ਬੜੀਆਂ। ਪਰੀਆਂ ਨੇ ਅਰਸ਼ੋਂ ਫੁੱਲ ਬਰਸਾਏ, ਆਈ ਖੁਸ਼ੀ ਦੀਆਂ ਘੜੀਆਂ। ਪੜ੍ਹਾਈ ਵਿੱਚ ਵੀ ਬਾਜ਼ੀ ਮਾਰਨ, ਹਰ ਮੁਸ਼ਕਲ ਨੂੰ ਸਹਿੰਦੀ ਲੋਹੜੀ ਕੁੜੀਆਂ ਦੀ, ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ, ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ। ਢਾਈ ਮਿੰਟ ਹੋ ਗਏ, ਅੱਧਾ ਮਿੰਟ ਮੇਰਾ ਹੋਰ ਹੈ।
ਮੂੰਗੇ ਫਲ ਗੁੜ ਰੋੜੀਆਂ, ਮੂੰਗੇ ਫਲ ਗੁੜ ਰੋੜੀਆਂ, ਰਬਾਰੀ ਬਾਦਸ਼ਾਹ ਦੀ ਸਾਡੀਆਂ ਲੋੜੀਆਂ, ਰਬਾਰੀ ਬਾਦਸ਼ਾਹ ਦੀ ਦੁਨੀਆ ਸਾਡੀਆਂ ਲੋੜੀਆਂ। ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਸਭ ਨੂੰ ਲੋਹੜੀ ਦੀ ਵਧਾਈ ਹੋਵੇ। ਹਰ ਘਰ ਬੜੇ ਲੋਹੜੀ ਲੜੀ ਮਨਾਈ ਹੋਵੇ, ਹਰ ਘਰ ਬੜੇ ਲੋਹੜੀ ਖੁਸ਼ੀ ਰਲ ਕੇ ਮਨਾਈ ਹੋਵੇ। ਮੋਤੀਆਂ ਦਾ ਰੋਣਾ, ਮੋਤੀਆਂ ਦਾ ਰੋਣਾ, ਰੱਬ ਦੀਆਂ ਰਹਿਮਤਾਂ ਨੂੰ ਰੱਬ ਦੀਆਂ ਰਹਿਮਤਾਂ ਨੂੰ ਅੱਖਾਂ ਵਿੱਚ ਮਾਰੋ। ਜਦੋਂ ਹੁੰਦੀ ਏ ਲੋਹੜੀ ਆਉਂਦੀ ਏ ਲੋਹੜੀ, ਜਦੋਂ ਵੀ ਆਉਂਦੀ ਏ ਲੋਹੜੀ, ਖੁਸ਼ੀਆਂ ਲਿਆਉਂਦੀ ਏ ਲੋਹੜੀ। ਭੈਣ ਭਰਾਵਾਂ ਦੀ ਲੋਹੜੀ, ਭੈਣ ਭਰਾਵਾਂ ਦੀ ਲੋਹੜੀ, ਨਾਲੇ ਜਾਵਾਂ ਦੀ ਲੋਹੜੀ, ਭੈਣ ਭਰਾਵਾਂ ਦੀ ਲੋਹੜੀ, ਨਾਲੇ ਜਾਵਾਂ ਦੀ ਲੋਹੜੀ, ਜਦੋਂ ਵੀ ਆਉਂਦੀ ਏ ਲੋਹੜੀ, ਖੁਸ਼ੀਆਂ ਲਿਆਉਂਦੀ ਏ ਲੋਹੜੀ, ਜਦੋਂ ਵੀ ਆਉਂਦੀ ਏ ਲੋਹੜੀ, ਖੁਸ਼ੀਆਂ ਲਿਆਉਂਦੀ ਏ ਲੋਹੜੀ।
ਸਤਿਕਾਰਯੋਗ ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਲੋਕ ਸਭਾ ਦੇ ਆ ਰਿਹਾ ਸੀ ਕਿ ਧੀਆਂ ਦੀ ਜਿਹੜੀ ਲੋਹੜੀ ਹੈ, ਅਸੀਂ ਜ਼ਿਲ੍ਹਾ ਪੱਧਰ ਤੇ ਜਿਹੜੀ ਕਿ ਮਨਾਉਣ ਜਾ ਰਹੇ ਹਾਂ ਔਰ ਤੁਸੀਂ ਇਸ ਵਿੱਚ ਜ਼ਰੂਰ ਆਉਣਾ। ਇਹਨਾਂ ਦੇ ਸੱਦੇ ਤੇ ਇੱਥੇ ਅਸੀਂ ਪਹੁੰਚੇ ਹਾਂ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਡੀ ਸਾਹਿਬ ਦਾ ਵੀ, ਜਿਨ੍ਹਾਂ ਨੇ ਇੱਕ ਉਪਰਾਲਾ ਕਰਕੇ ਸਾਰਿਆਂ ਨੂੰ ਇਕੱਠੇ ਕਰਕੇ ਜਿਹੜੀ ਕਿ ਧੀਆਂ ਦੀ ਲੋਹੜੀ ਮਨਾਈ ਹੈ। ਇਸ ਲੋਹੜੀ ਦੇ ਤਿਉਹਾਰ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ।
ਜੀ ਸਰ।
ਲੋਹੜੀ ਕੁੜੀਆਂ ਦੀ ਪਾਈਏ ਨੀ, ਮੁੰਡਿਆਂ ਦੇ ਵਾਂਗ ਹੀ ਲੋਹੜੀ। ਮੇਰੀ ਇਹ ਅਰਜ਼ ਜੋ।
ਕਰਨਗੇ। ਸੋ ਲੋਹੜੀ ਦਾ ਸੋਨਾ ਬਾਲਣ ਦੀ ਰਸਮੀ ਸੋ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ, welcome ਆਖਦੇ ਹਾਂ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜੀ ਦਾ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਬੰਗਾ ਤੋਂ। ਜ਼ੋਰਦਾਰ। ਜਾ ਰਹੇ ਹਾਂ, ਚਾਹੇ ਉਹ ਪੜ੍ਹਾਈ ਦੇ ਖੇਤਰ 'ਚ ਹੈ, ਚਾਹੇ ਉਹ ਸਪੋਰਟਸ ਦੇ ਖੇਤਰ 'ਚ ਹੈ। ਤੇ ਜਦੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਹਿਯੋਗ ਮਿਲ ਜਾਂਦਾ ਹੈ ਰਾਜਨੀਤੀ ਦਾ, ਤੇ ਫਿਰ ਕੋਈ ਵੀ ਕੰਮ ਅਧੂਰਾ ਨਹੀਂ ਰਹਿੰਦਾ। ਧੀਆਂ ਵੀ ਗਈਆਂ, ਗਿੱਧੇ ਲੁੱਡੀਆਂ ਵੀ ਗਈਆਂ, ਧੀਆਂ ਵੀ ਗਈਆਂ, ਗਿੱਧੇ ਲੁੱਡੀਆਂ ਵੀ ਲਈਆਂ, ਸਾਂਭ ਲਓ ਆਪਣੇ ਰੀਤ ਤਿਉਹਾਰ, ਛੱਡ ਪਛਤਾਓਗੇ। ਸ਼ਿੰਗਾਰ ਹੈ ਲੋਹੜੀ, ਨਵ ਜੰਮੀ ਧੀ ਦੇ ਲਈ ਇੱਕ ਸੁੰਦਰ ਉਪਹਾਰ ਹੈ ਲੋਹੜੀ। ਤੇ ਮੰਚ ਤੇ ਆਉਣ, ਦੋ ਕਵਿਤਾਵਾਂ ਉਹਨਾਂ ਦੇ ਕੋਲੋਂ ਸੁਣਾਂਗੇ ਅਸੀਂ। ਤੇ ਪਹਿਲੀ ਕਵਿਤਾ ਜ਼ਰੂਰੀ ਨਹੀਂ ਕਿ ਹਰ ਵਕਤ ਨਜ਼ਰੇ ਹੋ ਔਰ ਜ਼ਿੰਦਗੀ ਖੁਦ ਇੱਕ ਇਬਾਦਤ ਹੈ, ਜ਼ਿੰਦਗੀ ਖੁਦ ਇੱਕ ਇਬਾਦਤ ਹੈ, ਸ਼ੱਕ ਨਹੀਂ ਹੈ ਕਿ ਤੇ ਇਹੀ ਉਮੀਦ ਕਰਦੇ ਹਾਂ ਕਿ ਇਹੋ ਜਿਹੀਆਂ ਨੀਤੀਆਂ, ਇਹੋ ਜਿਹੀਆਂ ਪਾਲਿਸੀ ਬਣਾਉਂਦੇ ਰਹਿਣ। ਇਹਨਾਂ।